ਸਰਦਾਰ ਨਵਜੋਤ ਸਿੰਘ ਸਿੱਧੂ ਸਿਆਸਤ ਵਿੱਚ ਵਾਪਸੀ ਕਰ ਸਕਦੇ ਨੇ, ਉਹਨਾਂ ਦੀ ਰੀ ਐਂਟਰੀ ਹੋ ਸਕਦੀ ਹੈ। ਯੂ ਟਰਨ ਲੈ ਕੇ ਨਵਜੋਤ ਸਿੰਘ ਸਿੱਧੂ ਕਹਿੰਦੇ ਸਿਆਸਤ ਵਿੱਚ ਵਾਪਸ ਆ ਸਕਦੇ ਔਰ ਆਉਂਦੇ ਸਾਰ ਵੱਡਾ ਧਮਾਕਾ ਕਰ ਸਕਦੇ ਨੇ। congress ਪਾਰਟੀ ਭਾਵੇਂ ਕਿ ਇਸ ਵੇਲੇ ਆਰਾਮ ਨਾਲ ਚੱਲਦੀ ਨਜ਼ਰ ਆ ਰਹੀ ਹੈ, ਪਰ ਇਸ ਦੇ ਬਾਵਜੂਦ congress ਪਾਰਟੀ ਦੇ ਅੰਦਰ ਇੱਕ ਵੱਡਾ ਫੇਰਬਦਲ ਹੋਣ ਦੀ ਕਗਾਰ ਤੇ ਹੈ, ਜਿਸ ਨੂੰ ਬਹੁਤ ਵਾਰ ਤਾਂ ਅਣਗੌਲਿਆਂ ਕਰ ਦਿੱਤਾ ਜਾਂਦਾ। ਪਰ ਪ੍ਰਧਾਨਗੀ ਦਾ ਜਿਹੜਾ ਅਹੁਦਾ ਹੈ, ਪੰਜਾਬ ਪ੍ਰਧਾਨ ਦਾ ਜਿਹੜਾ ਅਹੁਦਾ ਹੈ, ਉਹ ਅਹੁਦਾ ਕਿਸੇ ਵੇਲੇ ਵੀ ਕਿਸੇ ਕੋਲ ਵੀ ਜਾ ਸਕਦਾ, ਕਿਸੇ ਵੀ ਲੀਡਰ ਦੇ ਕੋਲ ਜਾ ਸਕਦਾ। ਔਰ ਉਸ ਨੂੰ ਲੈ ਕੇ ਕੁਝ ਨਾਮ ਵੀ ਪਹਿਲਾਂ ਸੁਜੈਸਟ ਕੀਤੇ ਜਾ ਚੁੱਕੇ ਨੇ। ਉਹਨਾਂ ਨਾਮਾਂ ਦੇ ਵਿੱਚ ਇੱਕ ਹੋਰ ਐਡੀਸ਼ਨ ਹੋਈ ਸੀ, ਜਿੱਥੇ ਵਿਜੇ ਇੰਦਰ ਸਿੰਗਲਾ ਦੀ ਚਰਚਾ ਚੱਲਦੀ ਪਈ ਸੀ, ਉੱਥੇ ਹੀ ਨਵਜੋਤ ਸਿੰਘ ਸਿੱਧੂ ਦੀ ਚਰਚਾ ਅਚਾਨਕ ਸ਼ੁਰੂ ਹੋ ਗਈ ਸੀ ਕੁਝ ਦਿਨ ਪਹਿਲਾਂ। ਔਰ ਹੁਣ ਨਵਜੋਤ ਸਿੰਘ ਸਿੱਧੂ ਕਹਿੰਦੇ ਵਾਪਸੀ ਵੀ ਕਰਦੇ ਪਏ ਨੇ। ਇਹਦੇ ਅਨੁਮਾਨ ਤਾਂ ਲਾਏ ਜਾ ਰਹੇ ਆ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਉਹ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਕੁਝ ਸ਼ਾਇਰੀਆਂ ਆਏ ਦਿਨ ਪਾ ਰਹੇ ਆ, ਜਿਸ ਤੋਂ ਇਹ ਜ਼ਾਹਿਰ ਹੋ ਰਿਹਾ ਕਿ ਨਵਜੋਤ ਸਿੰਘ ਸਿੱਧੂ ਆਉਂਦੇ ਸਮੇਂ ਵਿੱਚ ਘਰ ਵਾਪਸੀ ਜਾਂ ਕਹਿ ਦਈਏ ਜਾਂ ਸਿਆਸਤ ਵਿੱਚ ਵਾਪਸੀ ਜਿਹੜੀ ਹੈ ਉਹ ਕਰ ਸਕਦੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਪੰਜਾਬ ਪ੍ਰਧਾਨ ਦੀ ਕੁਰਸੀ ਜਦੋਂ ਬਦਲੀ ਜਾ ਰਹੀ ਹੋਵੇ, ਨਵਜੋਤ ਸਿੰਘ ਸਿੱਧੂ ਦਾ ਆਉਣਾ, ਕਿਉਂਕਿ ਨਵਜੋਤ ਸਿੰਘ ਸਿੱਧੂ ਸਾਬਕਾ ਪੰਜਾਬ ਪ੍ਰਧਾਨ ਜਾਂ ਕਹਿ ਦਈਏ ਸਾਬਕਾ ਪੀਪੀਸੀਸੀ ਪ੍ਰਧਾਨ ਰਹਿ ਚੁੱਕੇ ਨੇ, ਔਰ ਇਸੇ ਸਥਿਤੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਜਦੋਂ ਦੁਬਾਰਾ ਇਹ ਚਰਚਾ ਚੱਲਦੀ ਪਈ ਹੈ ਤੇ ਵਾਪਸ ਆ ਰਹੇ ਆ, ਉਦੋਂ ਚਰਚਾ ਇਹ ਸ਼ੁਰੂ ਹੋ ਗਈ ਕਿ ਹੁਣ ਕੀ ਨਵਜੋਤ ਸਿੰਘ ਸਿੱਧੂ ਦੁਬਾਰਾ ਪ੍ਰਧਾਨ ਬਣਨਗੇ, ਕਿਉਂਕਿ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਬਣਦੇ ਨੇ, ਉਹਨਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਹੁੰਦੇ ਨੇ। ਅਚਾਨਕ ਖਬਰ ਆਉਂਦੀ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੀ ਪ੍ਰਧਾਨਗੀ ਤੋਂ ਲਾਂਭੇ ਕਰ ਦਿੱਤਾ ਗਿਆ ਔਰ ਉਹਨਾਂ ਦੀ ਥਾਂ ਦੇ ਉੱਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪੰਜਾਬ ਪ੍ਰਧਾਨ ਲਗਾ ਦਿੱਤਾ ਗਿਆ। ਔਰ ਉਸ ਤੋਂ ਬਾਅਦ ਅੱਜ ਦਾ ਦਿਨ ਹੈ ਜਦੋਂ ਹੁਣ ਇਹ ਚਰਚਾ ਚੱਲਦੀ ਪਈ ਹੈ ਕਿ ਹੁਣ ਰਾਜਾ ਵੜਿੰਗ ਜਿਹੜੇ ਐਮਪੀ ਬਣ ਗਏ ਹੋਏ ਨੇ, ਉਹਨਾਂ ਦੀ ਕੁਰਸੀ ਕਿਹਨੂੰ ਦਿੱਤੀ ਜਾਵੇ। ਔਰ ਉਹਦੇ ਵਿੱਚ ਹੁਣ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਹੈ, ਸੂਤਰਾਂ ਦਾ ਵਿਸ਼ਾ ਬਣਿਆ ਹੋਇਆ ਕਿ ਨਵਜੋਤ ਸਿੰਘ ਸਿੱਧੂ ਦਾ ਨਾਮ ਵੀ ਇੱਕ ਹੋ ਸਕਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵਿਜੇ ਇੰਦਰ ਸਿੰਗਲਾ ਦਾ ਨਾਮ ਬੜੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਸੀ। ਅੱਜ ਤਾਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਸੁਨੀਲ ਕੁਮਾਰ ਜਾਖੜ ਬੀਜੇਪੀ ਛੱਡ ਕੇ, ਬੀਜੇਪੀ ਦੀ ਪੰਜਾਬ ਦੀ ਪ੍ਰਧਾਨਗੀ ਛੱਡ ਕੇ ਤੇ congress 'ਚ ਘਰ ਵਾਪਸੀ ਕਰ ਸਕਦੇ ਨੇ। ਹਾਲਾਂਕਿ ਇਹਨਾਂ ਸਾਰੇ ਮਾਮਲਿਆਂ ਦੇ ਉੱਤੇ ਚਰਚਾਵਾਂ ਦਾ ਇੱਕ ਬਿੰਦੂ ਅਜੇ ਵੀ ਲੱਗਿਆ ਹੋਇਆ ਹੈ, ਚਰਚਾਵਾਂ ਦੀ ਸਟੈਂਪ ਲੱਗੀ ਹੋਈ ਹੈ, ਕੁਝ ਵੀ ਪ੍ਰਮਾਣਿਤ ਤੌਰ ਤੇ ਨਹੀਂ ਕਿਹਾ ਜਾ ਸਕਦਾ, ਜਿਸ ਵਾਸਤੇ ਜ਼ਾਹਿਰ ਹੈ ਕਿ ਆਉਂਦਾ ਸਮਾਂ ਕੀ ਲੈ ਕੇ ਆਉਂਦਾ ਹੈ, ਅਜੇ ਸਮੇਂ ਦੀ ਗਰਭ ਦੇ ਵਿੱਚ ਪਿਆ। ਪਰ ਨਵਜੋਤ ਸਿੰਘ ਸਿੱਧੂ ਦਾ ਨਾਮ ਉਸੇ ਤਰ੍ਹਾਂ ਪੈਰਲਲ ਚੱਲਣ ਲੱਗ ਗਿਆ ਜਿਵੇਂ ਵਿਜੇ ਇੰਦਰ ਸਿੰਗਲਾ ਦਾ ਚੱਲ ਰਿਹਾ ਸੀ, ਜਿਵੇਂ ਸੁਨੀਲ ਕੁਮਾਰ ਜਾਖੜ ਦਾ ਚੱਲ ਰਿਹਾ ਸੀ। ਹੁਣ ਨਵਜੋਤ ਸਿੰਘ ਸਿੱਧੂ ਦਾ ਨਾਮ ਵੀ ਵਿੱਚ ਆ ਗਿਆ। ਖਾਸ ਕਰਕੇ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਨੇੜਤਾ ਆ, ਆਏ ਦਿਨ ਉਹ ਇਸ ਬਾਰੇ ਗੱਲ ਕਰਦੇ ਵੀ ਰਹਿੰਦੇ ਨੇ। ਪਰ ਇਸ ਦੇ ਬਾਵਜੂਦ ਹੁਣ ਕੀ ਇਹ ਮੰਨ ਲਈਏ ਕਿ ਇਹ ਨੇੜਤਾ ਹੁਣ ਸਿਆਸੀ ਲਾਹੇ ਵੀ ਦੇਣ ਲੱਗ ਗਈ ਹੈ ਕਿ ਨਵਜੋਤ ਸਿੰਘ ਸਿੱਧੂ ਜੇ ਪੰਜਾਬ ਪ੍ਰਧਾਨ ਬਣਦੇ ਨੇ ਤਾਂ ਜ਼ਰੂਰ ਇਹਦੇ ਉੱਤੇ ਚਰਚਾ ਹੋ ਸਕਦੀ ਹੈ। ਪਰ ਨਵਜੋਤ ਸਿੰਘ ਸਿੱਧੂ ਘਰ ਵਾਪਸੀ ਜਾਂ ਕਹਿ ਦਈਏ ਕਿ ਪਾਰਟੀ ਦੇ ਵਿੱਚ ਸਿਆਸਤ ਵਿੱਚ ਵਾਪਸੀ ਕਰਦੇ ਆ ਕਿ ਨਹੀਂ ਕਰਦੇ, ਇਹ ਸਮਾਂ ਦੱਸੇਗਾ। ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਜਿਹੜੀ ਪ੍ਰਧਾਨਗੀ ਦੀ ਚਰਚਾ ਹੈ, ਇਹਦੇ 'ਚ ਕਿੰਨਾ ਵਜ਼ਨ ਹੈ, ਇਹ ਉਹਨਾਂ ਦੀ ਵਾਪਸੀ ਤੋਂ ਬਾਅਦ ਹੀ ਸਪਸ਼ਟ ਹੋ ਸਕਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।